ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। Good morning, good afternoon, good evening, ਜਿੱਥੋਂ ਕਿੱਥੋਂ ਵੀ ਤੁਸੀਂ ਸਾਡਾ ਲਾਈਵ ਦੇਖ ਰਹੇ ਹੋ ਜਾਂ ਰੀਪਲੇ ਦੇਖੋਗੇ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੈਂ ਅਕਸਰ ਆਪਣੇ ਬਿਜ਼ਨਸ ਪਾਰਟਨਰ ਨੂੰ, ਇੱਕ ਨਵੇਂ ਬਿਜ਼ਨਸ ਪਾਰਟਨਰ ਨੂੰ ਲੈ ਕੇ ਆਉਂਦੀ ਹਾਂ ਲਾਈਵ ਤੇ, ਤਾਂ ਕਿ ਉਹਨਾਂ ਦੀ ਜਰਨੀ ਜਿਹੜੀ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਸਕਣ, ਉਹਨਾਂ ਦਾ ਵਾਈ ਤੁਹਾਡੇ ਨਾਲ ਸ਼ੇਅਰ ਕਰ ਸਕਣ ਐਂਡ ਉਹ ਤੁਹਾਨੂੰ ਦੱਸ ਸਕਣ ਕਿ ਉਹਨਾਂ ਨੇ ਕਿਉਂ ਸ਼ੁਰੂ ਕੀਤਾ ਸੀ ਐਂਡ ਕਿੱਦਾਂ ਉਹਨਾਂ ਦਾ ਬਿਜ਼ਨਸ ਚੱਲ ਰਿਹਾ ਸੋ ਫਾਰ। ਸੋ ਜੇ ਤੁਸੀਂ ਵੀ ਕੋਈ ਓਪਰਚੁਨਿਟੀ ਲੱਭ ਰਹੇ ਹੋ ਕਿ ਫਾਈਨੈਂਸ਼ੀਅਲੀ ਸਿਕਿਉਰ ਹੋਣਾ ਚਾਹੁੰਦੇ ਹੋ, ਫਾਈਨੈਂਸ਼ੀਅਲੀ ਫਰੀਡਮ ਚਾਹੁੰਦੇ ਹੋ, ਆਪਣੀ ਲਾਈਫ ਪਾਰਟਨਰ ਨੂੰ ਹੈਲਪ ਕਰਨਾ ਚਾਹੁੰਦੇ ਹੋ financially, stay at home mom ਹੋ ਜਾਂ ਬੱਚੇ ਵੱਡੇ ਹੋ ਰਹੇ, ਯੂਨੀਵਰਸਿਟੀ ਦਾ ਉਹਨਾਂ ਦਾ ਫਿਕਰ ਹੈ ਕਿ ਖਰਚਾ ਕਿਵੇਂ ਕਰਨਾ। ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਮਹਿੰਗਾਈ ਕਾਫੀ ਹੋ ਰਹੀ ਹੈ ਤੇ ਇੱਕ ਦੋ ਜੌਬ ਦੀ ਜਗ੍ਹਾ ਆਪਾਂ ਦੋ ਜੌਬਾਂ ਵੀ ਕਰ ਲਈਏ ਤਾਂ ਐਂਡ ਆਫ ਦਾ ਡੇ ਉਹੀ ਹੈਂਡ ਟੂ ਮਾਊਥ ਹੀ ਹੋਵੇਗਾ, ਕਿਉਂਕਿ ਇੱਥੇ ਹਰ ਇੱਕ ਚੀਜ਼ ਕਿਸ਼ਤਾਂ ਤੇ, ਆਪਣੇ ਘਰ, ਗੱਡੀਆਂ, ਹੋਰ ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਆਪਣੇ ਕੋਲ ਹੈ ਨਾ, ਮੋਸਟਲੀ ਸਾਰੀਆਂ ਕਿਸ਼ਤਾਂ ਤੇ ਹੈ। ਕੀ ਆਪਾਂ ਆਪਣੀ ਲਾਈਫ ਕਿਸ਼ਤਾਂ ਨਾਲ ਜੀਣ ਆਏ ਸੀਗੇ ਇਸ ਦੁਨੀਆ ਤੇ? ਇਸ ਗੱਲ ਨੂੰ ਜ਼ਰੂਰ ਸੋਚ ਕੇ ਦੇਖਿਓ। ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚਿਆਂ ਦੇ ਸੁਪਨੇ ਪੂਰੇ ਹੋਣ, ਤੁਸੀਂ ਉਹਨਾਂ ਨੂੰ ਵੱਧ ਤੋਂ ਵੱਧ ਟਾਈਮ ਦੇ ਸਕੋ ਤੇ ਆਪਣੀ ਲਾਈਫ ਨੂੰ ਵੀ ਇੰਜੋਏ ਕਰ ਸਕੋ, ਤਾਂ ਜ਼ਰੂਰ ਇਸ ਓਪਰਚੁਨਿਟੀ ਨੂੰ ਚੈੱਕ ਕਰਨਾ। ਤੇ ਮੈਂ ਹੁਣ ਆਪਣੇ ਬੁਲਾਉਂਦੀ ਹਾਂ ਬਹੁਤ ਹੀ ਪਿਆਰੇ ਬਿਜ਼ਨਸ ਪਾਰਟਨਰ, ਜਿਨ੍ਹਾਂ ਦਾ ਨਾਮ ਹੈਗਾ ਅਨੀਤਾ, ਤੇ ਉਹਨਾਂ ਤੋਂ ਸੁਣਦੇ ਆ ਉਹਨਾਂ ਦੀ ਬਿਜ਼ਨਸ ਜਰਨੀ ਕਿੱਦਾਂ ਹੈਗੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੋ ਵੀ ਸਾਡੇ ਪੇਜ ਤੇ ਦੇਖ ਰਹੇ ਹੈਗੇ ਆ। ਰਮਨ ਜੀ ਨੂੰ ਤੁਹਾਡਾ ਬਹੁਤ ਬਹੁਤ thank you ਮੈਨੂੰ ਇਨਵਾਈਟ ਕਰਨ ਵਾਸਤੇ।
ਤੁਹਾਡਾ you are most welcome ਕਿ ਤੁਸੀਂ ਮੈਨੂੰ ਏਦਾਂ, ਮੈਂ ਤੁਹਾਨੂੰ ਮੈਸੇਜ ਕੀਤਾ ਤੇ ਤੁਸੀਂ ਰਾਈਟ ਅਵੇ ਰਿਪਲਾਈ ਕੀਤਾ, ਮੈਨੂੰ ਬਹੁਤ ਵਧੀਆ ਲੱਗਿਆ। Thank you so much ਤੁਹਾਡਾ ਮੇਰੇ ਲਈ time ਕੱਢਣ ਲਈ।
Thank you as well, my pleasure, thank you.
ਹਾਂਜੀ, ਸੋ ਹਾਂਜੀ ਅਨੀਤਾ ਜੀ, ਆਪਾਂ ਤਾਂ ਇੱਕ ਦੂਸਰੇ ਨੂੰ ਜਾਣਦੇ ਹਾਂ, ਲਾਈਕ ਬਿਜ਼ਨਸ ਵਾਈਜ਼ ਤਾਂ ਆਪਾਂ ਇੱਕ ਦੂਜੇ ਦੇ ਪੋਸਟ ਦੇਖਦੇ ਰਹਿੰਦੇ ਹਾਂ, ਹਨਾ?
ਹਾਂਜੀ।
ਤੇ ਆਪਣੀ ਫੇਸ ਟੂ ਫੇਸ ਕਹਿ ਲਈਏ ਆਪਣੀ ਗੱਲ ਦੋ ਦਿਨ ਪਹਿਲਾਂ ਹੀ ਹੋਈ ਸੀਗੀ ਤੇ ਉਹ ਤੋਂ ਪਹਿਲਾਂ ਆਪਣਾ ਮੈਸੇਜ 'ਚ ਗੱਲਬਾਤ ਚੱਲਦੀ ਰਹੀ ਹੈ, ਹਨਾ?
ਹਾਂਜੀ ਹਾਂਜੀ।
ਤੇ ਤੁਸੀਂ ਆਪਣੇ ਵਿਊਅਰਸ ਨੂੰ ਆਪਣੀ ਇੰਟਰੋਡਕਸ਼ਨ ਦਿਓ ਕਿ ਜਰਾ ਵੀ ਤੁਸੀਂ ਕਿੱਥੋਂ ਹੋ ਤੇ ਕੀ ਕਰਦੇ ਹੋ ਇਸ ਟਾਈਮ ਜੌਬ ਦੇ ਨਾਲ ਨਾਲੇ ਤੁਸੀਂ ਬਿਜ਼ਨਸ ਨੂੰ ਸ਼ੁਰੂ ਕੀਤਾ।
ਹਾਂਜੀ, ਜ਼ਰੂਰ। ਤਾਂ ਮੈਂ ਬੇਸਿਕਲੀ originally from India, Mumbai ਤੋਂ ਹੈਗੀ ਹਾਂ ਮੈਂ, very uniquely because I haven't seen much people from Mumbai.
ਹਮ uh, yeah.
Uh, that's the thing.
Okay.
And uh, I came into this country like uh, ਕਾਫੀ ਸਾਲ ਹੋ ਗਏ, like ਮੈਨੂੰ almost fifteen years ਹੋ ਗਏ। So from day day one ਸਾਡੀ journey ਇਹੀ ਹੈ ਕਿ being doing jobs, multiple jobs, ਹੈ ਨਾ?
Okay. ਹਾਂਜੀ, yeah.
Uh, when you come into this country, the first thing is you first have to see a job because you have your bills, your rents, everything to pay.
ਹਾਂਜੀ, ਬਿਲਕੁਲ।
ਤਾਂ ਉਹਨਾਂ ਨੂੰ ਕੰਪਲੀਟ ਕਰਨ ਵਾਸਤੇ you have to right away day one look for jobs. ਤਾਂ ਮੈਂ ਵੀ ਕਾਫੀ ਮਲਟੀਪਲ ਜੌਬਸ ਕੀਤੀਆਂ ਹੈਗੀਆਂ।
ਹਾਂਜੀ।
I did lots of you know ਆਪਣੇ ਕਰੀਅਰ ਐਨਹਾਂਸਮੈਂਟ ਕੀਤਾ ਹੋਇਆ।
ਹਾਂਜੀ।
So and currently now I'm working in uh, full time in healthcare uh, professional ਚ ਹੈਗੀ ਹਾਂ ਮੈਂ। So yeah, that's my journey and that's uh, ਮੇਰੇ ਪਰਿਵਾਰ ਵੀ ਹੈਗੇ ਮੇਰੇ ਨਾਲ।
Okay.
I have two kids, teenage kids, quite grown up.
Okay.
ਤਾਂ ਉਹਨਾਂ ਦੀ ਵੀ ਅੱਗੇ ਐਜੂਕੇਸ਼ਨ ਵਾਸਤੇ you know university education is really uh, expensive here.
Oh, that's good. ਹਾਂਜੀ। Ex- ਹਾਂਜੀ, ਬਿਲਕੁਲ।
Until grade twelve ਤਾਂ ਠੀਕ ਹੈ, but ਉਸ ਤੋਂ ਬਾਅਦ you have to pay from your pockets, right?
ਹਾਂਜੀ। ਜੀ ਬਿਲਕੁਲ।
So if you have your savings, you're good, but if you don't, then you have to have a side uh, hustle or a plan B, right?
ਹਾਂਜੀ, ਜ਼ਰੂਰ, ਸਹੀ ਗੱਲ ਹੈ। ਔਰ ਜੇ ਆਪਾਂ ਆਪਣੇ ਬੱਚਿਆਂ ਨੂੰ ਹੀ ਨਾ ਪੜ੍ਹਾਇਆ, ਸਟੱਡੀ ਕਰਾਈ, ਕਿਉਂਕਿ ਆਪਾਂ ਸਟੱਡੀ ਕਰਕੇ ਵੀ ਉੱਥੋਂ ਆਪਾਂ ਦੂਸਰੀ ਕੰਟਰੀ ਦੇ ਵਿੱਚ ਆਏ ਹਾਂ, ਪਰ ਆਪਾਂ ਸਟਿਲ ਜ਼ੀਰੋ ਤੋਂ ਸਟਾਰਟ ਕੀਤਾ ਆਪਣੇ ਆਪ ਨੂੰ, ਹੈ ਨਾ? ਤੇ ਅਜੇ ਤੱਕ ਬਿਲਡ ਹੀ ਕਰ ਰਹੇ ਆ ਆਪਣੇ ਆਪ ਨੂੰ, ਪਰ ਅਜੇ ਵੀ ਬਿਲਡ ਨਹੀਂ ਹੋਏ ਆਪਾਂ, ਹਨਾ?
ਹਾਂਜੀ ਹਾਂਜੀ
ਬਟ ਇਹ ਹੈ ਕਿ ਹਾਂਜੀ, ਆਪਾਂ ਹੁਣ ਬਿਜ਼ਨਸ ਦੇ ਵਿੱਚ ਆਏ ਆ ਤਾਂ ਆਪਾਂ ਕਾਫੀ ਹੱਦ ਤੱਕ ਆਪਣੇ ਆਪ ਨੂੰ ਬਿਲਡ ਕਰ ਹੀ ਲਿਆ ਆ ਤੇ ਹੋਰ ਬਹੁਤ ਚੰਗੇ ਤਰੀਕੇ ਨਾਲ ਆਪਾਂ ਕਾਮਯਾਬ ਵੀ ਹੋਵਾਂਗੇ, ਹਨਾ?
ਐਗਜ਼ੈਕਟਲੀ ਹਾਂਜੀ
ਤੇ ਬੱਚਿਆਂ ਨੂੰ ਪੜ੍ਹਾਉਣ ਦੀ ਗੱਲ, ਆਪਾਂ ਉਹ ਇੱਥੇ ਜੰਮੇ ਪਲੇ ਨੇ, ਇੱਥੇ ਦੇ ਮਾਹੌਲ ਦੇ ਨਾਲ, ਰਾਈਟ, ਸਾਰਾ ਕੁਝ ਕਰਨਾ ਪੈਣਾ ਹੈ ਕਿ ਆਪਾਂ ਕਹਿੰਦੇ ਕਿ ਬਾਰਾਂ ਗ੍ਰੇਡ ਤੱਕ ਬਹੁਤ ਲੋਕ ਕਹਿੰਦੇ ਨੇ ਕਿ ਖਰਚਾ ਨਹੀਂ ਹੁੰਦਾ, ਸਟੱਡੀ ਫ੍ਰੀ ਹੁੰਦੀ ਹੈ, ਪਰ <laughs> ਜੇ ਸੋਚਿਆ ਜਾਵੇ ਥੋੜੀ ਬਹੁਤੀ ਤਾਂ ਖਰਚੇ ਨਿਕਲ ਹੀ ਜਾਂਦੇ ਆ ਈਜ਼ੀਲੀ।
ਯੈਸ ਹਮ ਹਮ yeah exactly
ਇੱਕ ਬੱਚੇ ਦਾ hundred to two hundred dollar monthly ਨਿਕਲ ਹੀ ਜਾਂਦਾ ਹੈ, ਹਨਾ?
ਹਾਂਜੀ ਹਾਂਜੀ that's true. Mm.
ਯਾ, ਸੋ ਫਿਰ ਜਦੋਂ ਯੂਨੀਵਰਸਿਟੀ ਜਾਂਦੇ ਆ ਨਾ ਤੇ ਉਹ ਟੌਪ ਲੈਵਲ ਦਾ ਖਰਚਾ ਹੋ ਜਾਂਦਾ। ਠੀਕ ਹੈ, ਹਨਾ?
Exactly, that's true.
ਸੋ ਯਾ, ਮੈਨੂੰ ਬਹੁਤ ਏਦਾਂ ਫੀਲ ਹੁੰਦਾ ਹੈ ਕਿ ਆਪਣੇ ਬੱਚੇ ਜਦੋਂ ਪੰਦਰਾਂ ਸੋਲਾਂ ਸਾਲਾਂ ਦੇ ਹੋ ਜਾਂਦੇ ਇੱਥੇ ਸਾਰਿਆਂ ਦੇ, ਤੇ ਉਹ ਕੰਮ ਲੱਭਣਾ ਸ਼ੁਰੂ ਕਰ ਦਿੰਦੇ ਆ, ਜਾਂ ਫੈਮਿਲੀ ਕਹਿੰਦੀ ਆ ਕੰਮ ਕਰ ਲਓ, ਜਾਂ ਬੱਚੇ ਚਾਹੁੰਦੇ, ਉਹਨਾਂ ਨੂੰ ਪਤਾ ਹੁੰਦਾ ਕਿ ਖਰਚਾ ਕਿਵੇਂ ਹੋਣਾ, ਹਨਾ? ਸੋ ਛੋਟੀ ਏਜ ਦੇ ਵਿੱਚ ਹੀ ਇੰਨਾ ਵੱਡਾ ਬਰਡਨ ਉਹਨਾਂ ਦੇ ਸਿਰ ਤੇ ਆ ਜਾਂਦਾ ਕਰਜ਼ੇ ਦਾ।
ਹਾਂਜੀ ਹਾਂਜੀ ਰਿਸਪੌਂਸਿਬਿਲਿਟੀ ਆ ਜਾਂਦੀ ਨਾ ਉਹਨਾਂ ਦੇ ਸਿਰ ਤੇ, ਹੋ ਜਾਂਦਾ ਕਿ ਅਸੀਂ ਵੀ ਇੰਡੀਪੈਂਡੈਂਟ ਹੋ ਜਾਈਏ, you know ਥੋੜੇ ਪੇਰੈਂਟਸ ਦੀ ਵੀ ਹੈਲਪ, ਫਾਈਨੈਂਸ਼ੀਅਲੀ ਵੀ ਹੈਲਪ ਕਰ ਸਕੇ, ਬੱਚੇ ਸੋਚਣ ਲੱਗ ਪੈਂਦੇ।
ਹਾਂਜੀ। ਹਾਂਜੀ। ਬਿਲਕੁਲ। ਹਾਂਜੀ।
Yeah, that's true.
ਸੋਚ ਯਾ, ਬਿਲਕੁਲ ਸਹੀ ਗੱਲ ਆ। ਤੇ ਆਪਾਂ ਆਪਣੇ ਆਪ ਨੂੰ ਸੋਚੀਏ, ਜਦੋਂ ਆਪਾਂ ਉਹਨਾਂ ਦੀ ਲਾਈਫ ਦੇ ਵਿੱਚ ਉਹ ਵਾਲੀ ਏਜ ਦੇ ਵਿੱਚ ਸੀਗੇ ਤੇ ਆਪਾਂ ਤਾਂ ਮੌਜਾਂ ਮਾਣਦੇ ਸੀਗੇ ਨਾ।
ਐਗਜ਼ੈਕਟਲੀ. ਬੈਕ ਹੋਮ ਅਸੀਂ ਕਦੀ ਨਹੀਂ ਸੋਚਿਆ ਸੀ ਕਿ ਸੋਲਾਂ, ਸਤਾਰਾਂ ਜਾਂ ਅਠਾਰਾਂ ਇਅਰਸ ਦੇ ਏਜ ਤੋਂ ਅਸੀਂ ਕਦੀ ਜੌਬ ਕਰਾਂਗੇ ਜਾਂ you know ਥੋੜੀ ਬਹੁਤ ਪਾਰਟ ਟਾਈਮ ਸਮਝ ਲਓ, ਬਟ ਇੱਥੇ ਵੀ ਕਿੰਨਾ ਬੱਚਿਆਂ ਨੂੰ ਵਿਚਾਰਿਆਂ ਨੂੰ ਫੀਲ ਹੁੰਦਾ।
ਕਦੀ ਹਾਂਜੀ। ਯਾ। ਹਾਂਜੀ। ਬਹੁਤ ਹੀ ਜ਼ਿਆਦਾ, ਹਾਂਜੀ।
They have
ਮੈਂ ਬਹੁਤ ਕਈ ਵਾਰੀ ਫੀਲ ਹੁੰਦਾ, ਤਾਂ ਮੇਰਾ ਸੀਗਾ ਕਿ ਮੈਂ ਇਹ ਛੋਟਾ ਜਿਹਾ ਇਦਾਂ ਹਨਾ ਡਿਸਕਸ ਕਰੀਏ ਆਪਾਂ ਕਿ ਕਈ ਵਾਰੀ ਆਪਾਂ ਉਹ ਚੀਜ਼ਾਂ ਨੂੰ ਅਹ, ਕੀ ਕਹਿੰਦੇ ਹੁੰਦੇ, ਧਿਆਨ 'ਚ ਹੁੰਦੀਆਂ ਨੇ, ਬਟ ਆਪਾਂ ਉਹਨਾਂ ਚੀਜ਼ਾਂ ਨੂੰ ਡੂੰਘ ਡੂੰਘੇ ਤਰੀਕੇ ਨਾਲ ਸਮਝਦੇ ਨਹੀਂ।
hmm
ਆਪਾਂ ਕਹਿੰਦੇ ਕੋਈ ਨਹੀਂ, ਇੱਥੇ ਕੰਮ ਕਰਦੇ, ਸਾਰੇ ਕਰਦੇ ਆ, ਪਰ ਥੋੜਾ ਜਿਹਾ ਆਪਾਂ ਜੇ ਆਪਣੇ ਆਪ ਤੇ ਲਾਈਏ ਕਿ ਅਸੀਂ ਇੰਜੋਏ ਕੀਤਾ ਉਹ ਮੋਮੈਂਟ, ਸਾਡੇ ਬੱਚੇ ਕਿਉਂ ਨਹੀਂ ਕਰ ਸਕਦੇ?
exactly ਹਮ ਹਮ Yeah, that's true.
Right.
ਹਾਂਜੀ।
ਸੋ ਹਾਂਜੀ, ਸੋ ਤੁਸੀਂ ਅਹ, ਦੀਦੀ ਜੀ, ਅਨੀਤਾ ਦੀਦੀ ਜੀ, ਤੁਸੀਂ ਇਹ ਦੱਸੋਗੇ, ਤੁਸੀਂ ਇਸ ਬਿਜ਼ਨਸ ਨੂੰ ਕਿਉਂ ਜੁਆਇਨ ਕੀਤਾ, ਤੁਹਾਡਾ ਕੀ ਵਾਈ ਸੀਗਾ?
ਯਾ, ਜਿੱਦਾਂ ਮੈਂ ਅ, ਪਹਿਲੇ ਕਿਹਾ ਸੀਗਾ, like I have when you come into this country, ਤੁਹਾਡੇ you know ਡੇ ਵਨ ਤੋਂ ਤੁਹਾਡੇ ਐਕਸਪੈਂਸਸ ਸ਼ੁਰੂ ਹੋ ਜਾਂਦੇ, ਰਾਈਟ?
ਹਾਂਜੀ।
ਤੋ ਉਹਨੂੰ ਓਵਰਕਮ ਵਾਸਤੇ ਤੁਸੀਂ ਇੱਕ ਜੌਬ ਚਲੋ ਕਰ ਲਈ, but then when you start, always start with a lower wage, right?
ਬਿਲਕੁਲ। ਹਾਂਜੀ, ਬਿਲਕੁਲ।
ਕਿਉਂਕਿ ਐਕਸਪੀਰੀਅੰਸ ਤੁਹਾਨੂੰ ਹੁੰਦਾ ਨਹੀਂ ਹੈ, ਤੋ lower wage is not enough to pay for all your bills and stuff like that.
ਹਾਂਜੀ।
ਤਾਂ ਤੁਹਾਨੂੰ ਦੂਸਰੀ ਕੋਈ ਪਾਰਟ ਟਾਈਮ ਜੌਬ ਜਾਂ ਕੋਈ ਐਕਸਟਰਾ ਵੀਕਐਂਡ ਜੌਬ ਤੇ ਕਰਨੀ ਪੈਂਦੀ ਹੈ।
ਜੀ।
ਸੋ ਬੇਸਿਕਲੀ ਮਲਟੀਪਲ ਜੌਬਸ ਹੋ ਜਾਂਦੇ ਆ, ਰਾਈਟ?
ਕਰਨੀ ਪੈਂਦੀ। ਹਾਂਜੀ, ਬਿਲਕੁਲ।
ਸੋ ਮਲਟੀਪਲ ਜੌਬਸ ਵੀ ਮੈਂ ਕੀਤੀਆਂ ਹੈਗੀਆਂ। So then all of a sudden, and I mean, all these years I was always looking for a side hustle, always ਮੈਂ you know ਅੱਜਕੱਲ online ਤੇ ਕਾਫੀ ਕੁਝ ਆਂਦਾ ਹੈ ਕਿ you know work from home ਕਰੋ, ਇਦਾਂ ਕਰੋ, ਇਦਾਂ ਕਰੋ, ਤਾਂ ਕਾਫੀ ਤੁਹਾਨੂੰ ਲੱਗਦਾ ਵੀ ਕਿ ਕਹੀਂ ਸਕੈਮ ਨਾ ਹੋਵੇ ਜਾਂ you know ਕੋਈ ਸਾਨੂੰ ਪੈਸੇ ਮੰਗਦੇ ਹੈ, ਕਿਉਂ ਮੰਗਦੇ ਹੈਗੇ ਜਾਂ whatever it is.
ਹੂੰ, ਹੂੰ। ਹਾਂਜੀ। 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 ਹਾਂਜੀ, ਯਾ ਬਿਲਕੁਲ।
ਤਾਂ ਪੂਰੀ ਆਪਣੀ ਰਿਸਰਚ ਕਰਨ ਨਾਲ ਜੋ ਵੀ ਹੈਗਾ, ਮੈਂ ਦੇਖਿਆ, ਇਹਨਾਂ ਦਾ ਇੱਕ ਵੈਬਿਨਾਰ ਮੈਂ ਦੇਖਿਆ which was complimentary।
ਹਾਂਜੀ।
ਤਾਂ ਉਹ ਵਾਚ ਕਰਨ ਤੋਂ ਬਾਅਦ ਮੈਨੂੰ ਥੋੜੀ ਨੌਲੇਜ ਆਈ ਕਿ ਇਹ ਬਿਜ਼ਨਸ ਕਾਦੇ ਬਾਰੇ ਹੈਗਾ, right?
ਹੂੰ, ਹੂੰ। ਹਾਂਜੀ।
It's all about the business ਬਾਰੇ ਸੀਗਾ ਕਿ ਤੁਸੀਂ ਬਸ ਆਪਣਾ ਇੱਕ ਘੰਟਾ ਦੇਣਾ ਸੀਗਾ ਐਂਡ ਤੁਹਾਨੂੰ when you genuinely looking for something, you definitely have to put your one hour uh, at least ਦੇ ਸਕਦੇ to watch that webinar.
ਹਾਂਜੀ।
ਤਾਂ ਉਹ ਦੇਖਣ ਤੋਂ ਬਾਅਦ ਮੈਨੂੰ ਇਹਦੇ ਵਿੱਚ ਇੰਟਰਸਟ ਹੋਇਆ।
ਬਿਲਕੁਲ।
Then I went to the next step of uh, paying one forty-nine, ਜਿਹੜਾ refundable ਸੀਗਾ, right?
ਹਾਂਜੀ। ਹਾਂਜੀ।
ਉਹ refundable ਮੈਂ ਸੋਚ ਕੇ ਹੀ ਗਈ ਸੀ ਕਿ ਚਲੋ ਕੁਛ ਨਹੀਂ ਤਾਂ ਮੈਂ ਆਪਣੇ twenty days, fifteen days 'ਚ ਮੈਂ refund ਲੈ ਲੈਣਾ। But once when I got into it and I saw the whole step by step, ਇਹਨਾਂ ਦੀ ਜਿੱਦਾਂ ਟ੍ਰੇਨਿੰਗ ਆਫਰ ਕਰਦੇ ਆ, ਇਹਨਾਂ ਦੀ ਜਿਹੜੀ ਫਨਲ ਹੈਗੀ ਹੈ, ਜਿਹੜੀ ਵੈਬਸਾਈਟ ਬਣਾਉਂਦੇ ਆ, and so many community members ਜਿਹੜੇ ਸਾਡੇ ਔਰ ਤੁਹਾਡੇ ਵਰਗੇ ਹੈਗੇ ਆ, ਜਿਹੜਾ ਇਸ ਬਿਜ਼ਨਸ ਕਰ ਰਹੇ ਆ, ਜੁੜੇ ਹੈਗੇ ਆ and they are doing really well, ਤਾਂ ਉਹਨਾਂ ਤੇ ਇੰਸਪਾਇਰ ਹੋ ਕੇ ਤਾਂ I went forward.
ਹਾਂਜੀ। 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 ਹੂੰ, ਹੂੰ। ਹਾਂਜੀ। ਬਿਲਕੁਲ। ਹਾਂਜੀ। ਹੂੰ, ਹੂੰ।
I again leaped into this business. So this was my main um, main reason, ਕਿਉਂਕਿ ਅੱਗੇ ਅੱਗੇ ਜਿਹੜਾ ਖਰਚੇ ਵੱਧ ਰਹੇ ਹੈਗੇ ਆ, ਤੁਹਾਡੇ ਬਿਲਸ ਹੈ, ਮਾਰਗੇਜ ਹੈ, ਇੰਟਰਸਟ ਰੇਟ ਵੱਧ ਰਹੇ ਹੈਗੇ ਆ, ਆਲਵੇਜ਼ ਇੱਕ ਸਾਈਡ ਹਸਲ ਦੀ ਲੋੜ ਤਾਂ ਹੁੰਦੀ ਹੁੰਦੀ ਹੈਗੀ।
Okay, that's great. ਹਾਂਜੀ। ਹਾਂਜੀ। ਬਿਲਕੁਲ, ਹਾਂਜੀ।
ਤਾਂ ਡੈਫੀਨਿਟਲੀ ਮੈਂ ਵੀ ਇਹ ਬਹੁਤ ਹੀ ਰਿਸਰਚ ਕਰਨ ਤੋਂ ਬਾਅਦ ਇਹ ਸਟੈਪ ਲਿਆ and it was I'm really glad, I'm really blessed and I'm really thankful ਕਿ ਮੈਂ ਇਹ ਜੁਆਇਨ ਕੀਤਾ ਬਿਜ਼ਨਸ।
ਹਾਂਜੀ, ਸਹੀ ਗੱਲ ਹੈ। ਹਾਂਜੀ। ਯਾ, ਬਿਲਕੁਲ, ਹਾਂਜੀ। ਸੋ ਇਹਦੇ ਲਈ ਤੁਹਾਨੂੰ ਬਹੁਤ-ਬਹੁਤ ਕੰਗ੍ਰੈਚੁਲੇਸ਼ਨ। ਵਾਹਿਗੁਰੂ ਜੀ ਤੁਹਾਨੂੰ ਕਾਮਯਾਬੀ ਦੇਣ ਬਹੁਤ, ਤੁਹਾਡੇ ਸਾਰੇ ਸੁਪਨੇ ਪੂਰੇ ਹੋਣ।
Thank you. Thank you, thank you ਜੀ, ਤੁਹਾਨੂੰ ਵੀ।
ਹਾਂਜੀ, Thank you ਜੀ। ਤੇ ਅ, ਅਕਸਰ ਆਪਾਂ ਮੋਸਟਲੀ ਲੇਡੀਜ਼ ਹੈ ਨਾ, ਇੱਦਾਂ ਸੋਚਦੀਆਂ ਕਿ ਹਾਏ ਇਹ ਸਕੈਮ ਨਾ ਹੋਵੇ, ਹੈ ਨਾ, ਕਿ ਫਰਾਡ ਨਾ ਹੋਵੇ, ਇੱਦਾਂ ਨਾ ਹੋਵੇ, ਬਹੁਤ ਗੱਲਾਂ ਆਉਂਦੀਆਂ। ਤੇ ਕੀ ਤੁਹਾਡੇ ਮਾਈਂਡ 'ਚ ਵੀ ਇੱਦਾਂ ਆਇਆ ਸੀਗਾ ਕਿ ਤੁਸੀਂ ਵੀ ਸਕੈਪਟੀਕਲ ਸੀਗੇ, ਸਕੈਮ ਨਾ ਹੋਵੇ ਜਾਂ ਕੁਛ ਹੋਰ ਡਰ ਸੀ, ਤੇ ਤੁਸੀਂ ਆਪਣੇ ਡਰ ਕਿਵੇਂ ਪੂਰੇ ਅ, ਪਰੇ ਕੀਤੇ?
Yeah, definitely. Yeah, exactly. ਤੋ ਜਦੋਂ ਮੈਂ when I paid that one forty-nine refundable, ਤਾਂ ਉਹਦੇ ਵਿੱਚ ਫਿਰ ਮੈਨੂੰ ਅ, ਮੇਰੀ ਜਿਹੜੀ ਮੈਂਟਰ ਸੀਗੀ, she uh, guided me. ਉਹਨਾਂ ਨੇ ਮੈਨੂੰ ਆਪਣੇ ਕੋਚ ਤੋਂ ਇੰਟਰੋਡਿਊਸ ਕਰਵਾਇਆ, ਉਹਨਾਂ ਨਾਲ ਮੈਂ ਗੱਲ ਕੀਤੀ because they are already into this business, right?
ਹਾਂਜੀ। ਹਾਂਜੀ।
ਤੋ ਜਿਹੜੇ ਆਲਰੇਡੀ ਕਰ ਰਹੇ ਹੈਗੇ ਆ, ਤਾਂ ਉਹਨਾਂ ਤੋਂ ਤੁਹਾਨੂੰ ਡਾਇਰੈਕਟਲੀ ਪਤਾ ਚੱਲਦਾ ਹੈ ਕਿ ਇਹ ਸਕੈਮ ਹੈ ਕਿ ਨਹੀਂ ਹੈਗਾ, ਰਾਈਟ?
ਹਾਂਜੀ।
ਉਹ ਤੁਹਾਨੂੰ ਪੂਰਾ ਗਾਈਡੈਂਸ ਦਿੰਦੇ ਹੈਗੇ ਕਿ ਤੁਹਾਨੂੰ ਕਿਵੇਂ ਇਹ you know setup ਕਰਨੀ ਹੈਗੀ ਹੈ, ਬਿਜ਼ਨਸ ਕਿੱਦਾਂ ਸੈਟਅਪ ਕਰਨਾ ਹੈਗਾ, ਕੀ ਇਹਦੇ ਸਟੈਪਸ ਹੈਗੇ। ਤਾਂ ਉਹਨਾਂ ਤੋਂ ਸਾਰੀ ਗੱਲਬਾਤ ਕਰਨ ਤੋਂ ਬਾਅਦ, ਪਲੱਸ ਆਪਣੀ ਜਿਹੜੀ ਉਹਨਾਂ ਨੇ ਸਾਨੂੰ ਆਪਣੇ ਲੀਡ ਗਰੁੱਪ ਵਿੱਚ, ਆਪਣੇ ਪਰਸਨਲ ਗਰੁੱਪ ਪੇਜ ਤੇ ਵੀ ਐਡ ਕਰਕੇ ਸਾਨੂੰ ਦਿਖਾਇਆ ਕਿ this is what people are doing, all these people are associated with this business, ਔਰ ਕਿੱਦਾਂ ਉਹ ਸਕਸੈਸ ਹੋ ਰਹੇ ਹੈ, ਰਾਈਟ? ਤਾਂ ਉਹ ਸਾਰਾ ਦੇਖਣ ਤੋਂ ਬਾਅਦ, ਮੈਨੂੰ ਯਕੀਨ ਹੋਣ ਤੋਂ ਬਾਅਦ ਹੀ ਮੈਂ ਇਹਦੇ ਵਿੱਚ ਮੈਂ ਹੱਥ ਪਾਇਆ ਬਿਜ਼ਨਸ 'ਚ।
Yeah, that's good. ਹਾਂਜੀ, ਕਹਿਣ ਦਾ ਭਾਵ ਹੈ ਕਿ ਜਿੰਨਾ ਚਿਰ ਅਸੀਂ ਫਸਟ ਸਟੈਪ ਨਹੀਂ ਲਵਾਂਗੇ ਤੇ ਅਸੀਂ ਸੈਕੰਡ ਸਟੈਪ ਕਿਵੇਂ ਲਵਾਂਗੇ, ਹੈ ਨਾ? ਸੋ ਫਸਟ ਸਟੈਪ ਤਾਂ ਉਹੀ ਆਪਾਂ ਸਾਰਿਆਂ ਨੂੰ ਪੁੱਛਦੇ ਹਾਂ ਕਿ ਤੁਸੀਂ, ਜਦੋਂ ਸਾਨੂੰ ਕੋਈ ਪੁੱਛਦਾ ਕਿ ਆਮ ਇੰਟਰਸਟਿਡ, ਕਿ ਇਨਫੋਰਮੇਸ਼ਨ ਦੇ ਦਿਓ, ਆਪਾਂ ਆਲਵੇਸ ਕਹਿੰਦੇ ਆ ਨਾ, ਆਪਣਾ ਨਾਮ ਤੇ ਈਮੇਲ ਐਡਰੈਸ ਦੇ ਦਿਓ। ਇਹੀ ਛੋਟਾ ਜਿਹਾ ਇੱਕ ਸਟੈਪ ਹੈਗਾ ਆ। ਸੋ ਇਹਨੂੰ ਲੈਣ ਤੋਂ ਝਿਜਕਿਆ ਬਿਲਕੁਲ ਨਾ ਕਰੋ। ਇਹ ਟੋਟਲੀ ਫ੍ਰੀ ਹੁੰਦਾ ਹੈ, ਕੋਈ ਇਹਦੀ ਕਾਸਟ ਨਹੀਂ ਹੈਗੀ। ਤੇ ਹਾਂਜੀ, ਤੁਸੀਂ ਦੱਸੋਗੇ ਅਨੀਤਾ ਦੀ ਜੀ ਕਿ ਤੁਹਾਡਾ ਬਿਜ਼ਨਸ ਸੋ ਫਾਰ ਕਿਵੇਂ ਚੱਲ ਰਿਹਾ ਹੈ?
Yes, definitely. Um, it's like, you know, you're, you're stepping up ladder. ਇੱਕ ਇੱਕ ਤੁਸੀਂ ਪੌੜੀਆਂ ਚੜ੍ਹਦੇ ਆ ਜਿੱਦਾਂ ਨਾ, and definitely one day you will reach that goal. So this is same my story. I'm at the beginning level, but I'm still getting step by step and reaching my goal. Uh, ਮੇਰੇ ਕਾਫੀ ਮੈਨੂੰ ਇਨਕੁਆਇਰੀਆਂ, ਕਾਫੀ ਲੀਡਸ ਮੈਨੂੰ ਆ ਰਹੇ ਹੈਗੇ ਆ, ਤਾਂ ਲੋਕਾਂ ਦੇ ਸਾਰੇ ਕੁਐਸਚਨਸ ਸਾਡੇ ਇਹ ਵੈਬਿਨਾਰ, ਇਹ ਜਿਹੜਾ ਸਾਡਾ ਇੰਟਰਵਿਊ ਹੈਗਾ, ਉਹਦੇ ਤੋਂ ਹੀ ਮੈਨੂੰ ਲੱਗਦਾ ਹੈ ਕਲੀਅਰ ਵੀ ਹੋ ਜਾਊਗਾ, because they always ask ਕਿ ਇਹ ਬਿਜ਼ਨਸ ਕਿ ਕਾਹਦੇ ਬਾਰੇ ਹੈਗਾ, ਇਹ ਸਕੈਮ ਤਾਂ ਨਹੀਂ ਹੈਗਾ, ਰਾਈਟ?
ਹਾਂਜੀ।
ਕਾਫੀ ਮੈਨੂੰ ਇਨਕੁਆਇਰੀਆਂ ਵੀ ਆ ਰਹੀਆਂ। So this is how my journey is going so far, and definitely I will achieve that level as well.
Yes, yeah, you will very soon.
ਆਪਣਾ ਇੱਕ ਜਾਂ ਦੋ ਘੰਟੇ ਦੇਣੇ ਹੁੰਦੇ ਆ ਦਿਨ ਦੇ, right? And then and this is ਇੰਨੀ ਫਲੈਕਸੀਬਿਲਿਟੀ ਹੈਗੀ ਇਹਦੇ ਵਿੱਚ ਕਿ ਤੁਸੀਂ ਆਪਣੇ ਬਸ ਇੱਕ ਇੰਟਰਨੈਟ ਔਰ ਲੈਪਟਾਪ ਦੇ ਜ਼ਰੀਏ ਇਹ ਕਰ ਸਕਦੇ business.
ਹਾਂਜੀ।
So that's what I do with my full time job. ਦਿਨ ਵਿੱਚ ਮੈਂ ਸਿਰਫ ਦੋ ਘੰਟੇ ਕੱਢ ਕੇ ਮੈਂ ਕਰ ਲੈਣੀ ਆਸਾਨੀ ਦੇ ਨਾਲ।
ਹਾਂਜੀ ਹਾਂ
That's how my journey has been so far.
ਸਹੀ ਗੱਲ ਆ ਜੀ। ਨੋ, that's good. ਇਹ ਬਹੁਤ ਹੀ ਵਧੀਆ ਆ। ਜਿੱਦਾਂ ਹੁਣ ਮੰਨ ਲਓ ਜਦੋਂ ਬੱਚੇ ਸਕੂਲ ਜਾਂਦੇ ਹੁੰਦੇ ਆ, ਰਾਈਟ? ਸੋ ਬੱਚਿਆਂ ਨੂੰ ਸਕੂਲ ਛੱਡ ਕੇ ਲੇਡੀਜ਼ ਦਾ ਲੇਡੀਜ਼ ਨੇ ਘਰ ਦਾ ਕੰਮ ਕਰਨਾ ਹੁੰਦਾ, ਭੱਜ ਭੱਜ ਕੇ ਤੇ ਜੌਬ ਤੇ ਜਾਣਾ ਹੁੰਦਾ, ਨੱਠ ਨੱਠ ਕੇ ਕੰਮ ਫਿਨਿਸ਼ ਕਰਦੀਆਂ, ਹਨਾ? ਮੈਂ ਵੀ ਕੀਤਾ, ਤੁਸੀਂ ਵੀ ਕੀਤਾ ਹੈ, ਰਾਈਟ? ਸੋ ਬਹੁਤ ਸਾਰੀਆਂ ਇਦਾਂ ਕਰਦੀਆਂ। ਸੋ ਜਿਵੇਂ ਕਲੌਕ ਦੀ ਸੂਈ ਭੱਜ ਰਹੀ ਹੁੰਦੀ ਹੈ, ਆਪਾਂ ਉਹਦੇ ਤੋਂ ਵੀ ਫਾਸਟ ਭੱਜਦੇ ਆ, ਜ਼ਿਆਦਾ ਤੇਜ਼ ਭੱਜਦੇ ਆ ਨਾ, ਕਿ ਕੁਛ ਰਹਿ ਨਾ ਜਾਵੇ, ਬੱਚਿਆਂ ਨੇ ਆ ਕੇ ਖਾਣਾ ਖਾਣਾ ਜਾਂ ਇੱਥੇ ਰੱਖਾਂ, ਉੱਥੇ ਕਰਾਂ।
That's true.
ਸੋ ਹਾਂਜੀ, ਸੋ ਕਿਉਂ ਨਾ ਆਪਾਂ ਆਪਣੀ ਇਸ ਦੌੜ ਭੱਜ ਨੂੰ ਬਚਾ ਲਈਏ, ਆਪਣੀ ਸਿਹਤ ਨੂੰ ਵੀ ਖਿਆਲ ਰੱਖੀਏ, ਹਨਾ, ਸਿਹਤ ਦਾ, ਕਿਉਂਕਿ ਜੇ ਆਪਣੇ ਕੋਲ ਟਾਈਮ ਹੋਊਗਾ ਤਾਂ ਆਪਾਂ ਰਿਲੈਕਸ ਰਵਾਂਗੇ, ਆਪਣੀ ਬਾਡੀ ਰਿਲੈਕਸ ਰਹੂਗੀ ਤੇ ਆਪਾਂ ਆਪਣੀ ਲਾਈਫ ਨੂੰ ਵੀ ਇੰਜੋਏ ਕਰ ਪਾਵਾਂਗੇ, ਬੱਚਿਆਂ ਨੂੰ ਵੀ ਆਪਾਂ ਉਹੀ ਕਹਿੰਦੇ ਹੁੰਦੇ ਨਾ, ਚਿੜਚਿੜਾਪਨ ਨਹੀਂ ਦਿਖਾਵਾਂਗੇ, ਉਹਨਾਂ ਨਾਲ ਹੱਸਾਂ ਖੇਡਾਂਗੇ, ਹਨਾ?
ਹਾਂਜੀ ਬੇਸਿਕਲੀ ਸਾਡਾ ਮੇਨ ਮਕਸਦ ਇਸ ਕੰਟਰੀ 'ਚ ਆਉਣ ਦਾ ਆਹੀ ਸੀਗਾ ਕਿ ਤੁਸੀਂ ਆਪਣਾ ਨਾ ਥੋੜੀ ਲਾਈਫ ਸੌਖੀ ਕਰ ਲਓ, ਕੰਫਰਟ ਲੈਵਲ ਇੱਕ ਮਿਲਣ ਮਿਲੇ ਤੁਹਾਨੂੰ, ਨਹੀਂ ਕਿ ਅਸੀਂ ਦੌੜ ਭੱਜ ਕਰਨ ਵਾਸਤੇ ਇਸ ਕੰਟਰੀ 'ਚ ਨਹੀਂ ਆਏ, ਨਹੀਂ ਅਸੀਂ ਕਿਸੇ You know Texas ਜਾਂ ਦੂਸਰਿਆਂ ਨੂੰ ਰਿਚ ਕਰਨ ਵਾਸਤੇ ਆਏ।
ਹਾਂਜੀ। ਹਾਂਜੀ। ਬਿਲਕੁਲ। ਹਾਂਜੀ, ਸਹੀ ਗੱਲ ਹੈ।
ਅਸੀਂ ਆਪਣੇ ਆਪ ਦਾ ਸੋਚਣਾ ਹੈਗਾ ਕਿ ਅਸੀਂ ਕਿੱਦਾਂ ਰਿਚ ਹੋਈਏ, ਸਾਡੀ ਕੰਫਰਟ ਲੈਵਲ ਕਿੱਦਾਂ, ਕੰਫਰਟੇਬਲ ਲਾਈਫ ਕਿੱਦਾਂ ਦੇਈਏ ਆਪ ਨੂੰ ਤਾਂ ਬੱਚਿਆਂ ਨੂੰ।
ਬਿਲਕੁਲ। ਹਾਂਜੀ। ਬਿਲਕੁਲ।
So this is the best opportunity.
ਸਹੀ ਗੱਲ।
Uh, ed business is the best opportunity, best platform to achieve that goal of your life.
ਹਾਂਜੀ।
Yeah, I would say.
ਹਾਂਜੀ, ਬਿਲਕੁਲ।
Yeah.
ਤੇ ਅ, ਨੀਤਾ ਜੀ, ਤੁਸੀਂ ਆਪਣੇ ਵਿਊਅਰਸ ਨੂੰ ਆਪਾਂ ਵੈਸੇ ਤਾਂ ਥੋੜਾ ਥੋੜਾ ਦੱਸ ਦਿੱਤਾ, ਪਰ ਜੇ ਇੱਕ ਵਾਰੀ ਤੁਸੀਂ ਡਿਟੇਲ ਦੇ ਵਿੱਚ ਦੱਸ ਦਿਓ ਫਸਟ ਤੋਂ ਕਿਹੜੇ ਸਟੈਪਸ ਨੇ ਆਪਣੇ ਬਿਜ਼ਨਸ ਨੂੰ ਜੁਆਇਨ ਕਰਨ ਦੇ। ਜੇ ਕੋਈ ਕਹਿੰਦਾ ਹੈ ਕਿ ਆਮ ਇਨ ਆਮ ਇੰਟਰਸਟਿਡ, ਹੈ ਨਾ, ਸੋ ਮੈਨੂੰ ਇਨਫੋਰਮੇਸ਼ਨ ਦੇ ਦਿਓ, ਤੇ ਆਪਾਂ ਉਹਨਾਂ ਨੂੰ ਕੀ ਆਨਸਰ ਦੇਵਾਂਗੇ?
ਹਾਂਜੀ।
ਤੁਸੀਂ ਉਸ ਸਾਰੇ ਦੱਸ ਦਿਓ ਪਲੀਜ਼।
Uh, ਬਸ ਮੇਰਾ ਫਰਸਟ ਸਟੈਪ ਆਹੀ ਹੋਣਾ ਕਿ when they uh, see my ad or my message and they are interested in to learn more, the first step ਹੈਗਾ ਤਾਂ ਆਪਣੇ ਨਾਮ ਔਰ ਈਮੇਲ ਦੇ ਜ਼ਰੀਏ ਤੁਸੀਂ ਮੇਰੀ ਵੈਬਸਾਈਟ ਤੇ ਲੌਗਇਨ ਕਰ ਸਕਦੇ, ਮੇਰੀ ਜਾਂ ਰਮਨ ਜੀ ਦੇ, ਤਾਂ that will take you to a complimentary workshop ਤੁਹਾਨੂੰ uh, ਮਿਲੂਗਾ ਦੇਖਣ ਵਾਸਤੇ।
ਹਾਂਜੀ। hmm, ਹਾਂਜੀ। ਹਾਂਜੀ।
ਤਾਂ ਉਹਦੇ ਤੁਸੀਂ uh, ਬਸ ਘੰਟਾ ਜਾਂ ਅੱਧੇ ਘੰਟੇ ਦਾ ਵੀ ਹੁੰਦਾ, ਰਾਈਟ?
ਹਾਂਜੀ।
ਤਾਂ ਤੁਸੀਂ ਉਹ ਦੇਖਣਾ ਹੈਗਾ, that will give you detailed idea about this business. So once you are into this, you are also associated with ਤੁਹਾਡੇ ਇੱਕ ਗਰੁੱਪ ਦੇ ਨਾਲ, ਲੀਡ ਗਰੁੱਪ ਦੇ ਨਾਲ ਤੁਹਾਨੂੰ ਅਟੈਚ ਕਰ ਦਿਆ ਜਾਏਗਾ, right?
ਹਾਂਜੀ।
So you will see those uh, business partners ਜਿਹੜੇ ਹੈਗੇ, ਜਿਹੜੇ ਬਿਜ਼ਨਸ ਕਰ ਰਹੇ।
ਹਾਂਜੀ।
ਸੈਕੰਡ ਤੁਹਾਨੂੰ ਉਹ ਸਟੈਪ ਉਹ ਹੋਗਾ।
ਹਾਂਜੀ।
Then thirdly is when you see those people, then you are more interested, then you can pay your refundable one hundred forty-nine dollars.
ਹਾਂਜੀ। ਹਾਂਜੀ।
And then ਉਸ ਤੋਂ ਬਾਅਦ ਤੁਸੀਂ ਨੂੰ ਹੋਰ ਇਹਦੇ ਵਿੱਚ ਇਨਸਾਈਟ ਮਿਲੂਗੀ ਕਿ ਇਹ ਬਿਜ਼ਨਸ ਸਟੈਪ ਬਾਈ ਸਟੈਪ ਕਿੱਦਾਂ ਔਰ ਕਿਸ ਕਿਸ ਤਰ੍ਹਾਂ ਕਰੀਦਾ।
ਹਾਂਜੀ। ਹਾਂਜੀ।
Basically one hundred forty-nine dollars is all for your website building, ਤੁਹਾਡੀ ਫਨਲ ਬਿਲਡਿੰਗ ਔਰ ਤੁਹਾਡੀ ਜਿਹੜੀ ਆਟੋਮੇਸ਼ਨ ਈਮੇਲ ਕੈਂਪੇਨਸ ਹੁੰਦੇ ਆ, basically it's for that.
ਹਾਂਜੀ। ਹਾਂਜੀ।
And this is a lifetime thing, like uh, ਤੁਹਾਨੂੰ ਬਾਰ-ਬਾਰ ਆਪਣਾ ਕੁਝ ਰੀਨਿਊ ਨਹੀਂ ਕਰਨਾ ਪੈਂਦਾ।
ਹਾਂਜੀ।
So it is just one time fee and one time be refundable ਹੈਗਾ।
ਹਾਂਜੀ।
If you think this is not for you, you can always refund it.
ਹਾਂਜੀ।
So definitely ਮੇਰੀ uh, ਲੋਕਾਂ ਤੋਂ ਰਿਕੁਐਸਟ ਹੋਣੀ ਕਿ definitely try this because you're not losing anything end of the day.
ਯਾ ਬਿਲਕੁਲ। ਹਾਂਜੀ।
ਇੱਕ ਤਾਂ ਤੁਹਾਨੂੰ complimentary uh, webinar ਮਿਲੂਗੀ and secondly this money is also refundable, right?
ਹਾਂਜੀ। ਹਾਂਜੀ। ਹਾਂਜੀ, ਬਿਲਕੁਲ, ਬਿਲਕੁਲ।
So once you see all these success stories, you get inspired, definitely you will want to go ahead with this business, and uh, that's the best thing ever.
ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂਜੀ, ਕੋਈ ਬਿਜ਼ਨਸ ਆਪਾਂ ਕੈਨੇਡਾ ਚ ਆਇਆ ਮੈਨੂੰ ਚੌਵੀ ਸਾਲ ਹੋ ਗਏ, ਤੁਹਾਨੂੰ ਵੀ ਪੰਦਰਾਂ ਸਾਲ ਹੋ ਗਏ ਆਪਣੀ ਕੰਟਰੀ ਚ ਆਇਆ ਨੂੰ। ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਤੋਂ ਵੀ ਪਹਿਲਾਂ ਦੇ ਆਏ ਨੇ, ਹਨਾ?
ਹਾਂਜੀ। ਹਮ ਹਮ
ਸੋ ਕੀ ਹੈ ਕਿ ਆਪਾਂ ਜਿੱਥੇ ਕਈ ਵਾਰੀ ਹੁੰਦਾ ਕਿ ਸਟੋਰ 'ਚ ਜਾਂਦੇ ਆ, ਪੰਜ ਪਰਸੈਂਟ ਉਹ ਕਹਿੰਦੇ ਕਿ ਆਫ ਮਿਲੂਗਾ, ਆਪਾਂ ਫਟਕ ਦਾ ਨਹੀਂ ਦੇ ਕੇ ਹਨਾ ਤਾਂ ਉਹ ਦੋ ਚਾਰ ਡਾਲਰ ਲਈ ਭੱਜਦੇ ਆ।
Yeah.
ਸੋ ਵਾਈ ਨਾਟ ਜਿੱਥੇ ਤੁਹਾਡਾ ਲਾਈਕ ਕਹਿ ਸਕਦੀ ਹਾਂ ਹਜ਼ਾਰਾਂ ਦਾ, ਲੱਖਾਂ ਦੇ ਹਿਸਾਬ ਨਾਲ ਤੁਸੀਂ ਕਮਾ ਸਕਦੇ ਹੋ ਇੱਕ ਡੇਢ ਸੌ ਡਾਲਰ, ਇੱਕ ਸੌ ਉਣੰਜਾ ਡਾਲਰ ਪੇ ਕਰਕੇ, ਐਂਡ ਉਹ ਵੀ ਜਿਹੜੀ ਰਿਫੰਡੇਬਲ ਆ।
ਹਾਂਜੀ। Yes, yes, yes.
ਜਦੋਂ ਜੇ ਤੁਸੀਂ ਅੱਗੇ ਸਟੈਪ ਲੈਂਦੇ ਤਾਂ that's great, ਜੇ ਨਹੀਂ ਲੈਂਦੇ ਤਾਂ ਐਟ- ਤੁਹਾਡੀ ਮਨੀ ਵੀ ਤੁਹਾਨੂੰ ਬੈਕ ਆ ਜਾਣੀ ਤੇ ਤੁਸੀਂ ਪੂਰਾ ਬਿਜ਼ਨਸ ਮਾਡਲ ਵੀ ਜਾਣ ਸਕੋਗੇ।
ਹਮ ਮਾਡਲ ਵੀ ਦੇਖ ਸਕਦੇ ਕੀ ਕੀ ਹੈ।
ਯਾ ਬਿਲਕੁਲ।
ਯਾ ਤਾਂ ਇਹ ਵੀ ਕੋਈ ਵੀ ਕਰ ਸਕਦਾ ਹੈ ਅਠਾਰਾਂ ਇਅਰਸ ਆਫ ਏਜ ਤੋਂ ਉੱਪਰ ਕੋਈ ਵੀ ਸਟੂਡੈਂਟਸ ਜਿਹੜੇ ਆਏ ਹੈਗੇ, right?
ਤੇ ਹਾਂਜੀ
You can start with the minimum investment as well, and then you can decide for yourself ਕਿ ਤੁਹਾਨੂੰ ਕਿੰਨੀ ਇਨਵੈਸਟਮੈਂਟ ਕਰਨੀ ਚਾਹੀਦੀ ਹੈ, ਰਾਈਟ?
ਹਾਂਜੀ ਬਿਲਕੁਲ ਤੇ ਹਾਂਜੀ ਬਿਲਕੁਲ
ਸੋ ਜਿਹੜੇ ਪਾਰਟ ਟਾਈਮ ਜੌਬ ਕਰਦੇ ਆ, ਜਿਹੜੇ ਫੁੱਲ ਟਾਈਮ ਵੀ ਕਰ ਰਹੇ, ਜਿਹੜੇ ਸਟੇ ਹੋਮ ਮਮ ਹੈਗੇ ਆ, ਤਾਂ ਸਾਡੇ ਇਹ ਕਮਿਊਨਿਟੀ ਦੇ ਵਿੱਚ ਤਾਂ we have health care professional, ਸਾਡੇ ਨਰਸਸ ਵੀ ਹੈ, ਇੰਜੀਨੀਅਰਸ ਹੈ, IT professional, teachers ਵੀ ਜੁੜੇ ਹੋਏ ਹੈਗੇ ਆ।
ਹਾਂਜੀ ਹਾਂਜੀ ਬਿਲਕੁਲ ਯਾ ਯਾ ਬਿਲਕੁਲ।
Yeah, everybody is into this. Yeah.
ਹਾਂਜੀ, ਬਿਲਕੁਲ। ਉਹ ਉਹਨਾਂ ਨੂੰ ਦੇਖ ਕੇ ਏਦਾਂ ਮੈਨੂੰ ਏਦਾਂ ਲੱਗਦਾ ਹੁੰਦਾ ਤਾਂ ਵੀ ਮੈਂ ਤਾਂ ਕੁਝ ਵੀ ਨਹੀਂ ਉਹਨਾਂ ਦੇ ਸਾਹਮਣੇ, ਜਿਹੜੇ ਇੰਨੇ ਇੰਨੇ ਪੜ੍ਹੇ ਲਿਖੇ, ਲਾਈਕ ਇੰਨੀ ਗੁੱਡ ਜੌਬ ਵਾਲੇ ਲੋਕ ਕਰ ਰਹੇ, ਤਾਂ ਮੈਂ ਕੀ ਉਹਨਾਂ ਦੇ ਸਾਹਮਣੇ ਕੁਝ ਵੀ ਨਹੀਂ ਹੈ ਨਾ।
Mhm. Exactly.
ਸੋ ਪਤਾ ਨਹੀਂ ਫਿਰ ਲੋਕ ਕਾਹਤੋਂ ਵੇਟ ਕਰਦੇ ਆ। ਸਾਡਾ ਮੋ ਅਹ ਕਹਿੰਦੇ ਹੁੰਦੇ ਮੋਟਿਵ ਇਹੀ ਹੁੰਦਾ ਆ ਲਾਈਵ ਕਰਨ ਦਾ ਕਿ ਤੁਹਾਡੇ ਨਾਲ ਤੁਹਾਡੇ ਕੁਐਸਚਨਸ ਦੇ ਆਨਸਰ ਅਸੀਂ ਸਾਹਮਣੇ ਆ ਕੇ ਦਈਏ, ਹਨਾ, ਤੇ ਤਾਂ ਕਿ ਜਿਨ੍ਹਾਂ ਨੇ ਸਾਨੂੰ ਮੈਸੇਜ 'ਚ ਪੁੱਛਿਆ ਉਹਨਾਂ ਦੇ ਨਾਲ ਨਾਲ ਬਾਕੀਆਂ ਨੂੰ ਵੀ ਪਤਾ ਲੱਗੇ, ਡਾਊਟਸ ਕਲੀਅਰ ਹੋਣ ਤੇ ਉਹ ਵੀ ਆਪਣੇ ਫਿਊਚਰ ਵੱਲ ਨੂੰ ਚੱਲ ਸਕਣ, ਹਨਾ।
ਹਾਂਜੀ। ਯੈਸ।
ਐਂਡ then ਮੈਂ ਕਹਿ ਰਹੀ ਸੀ ਕਿ ਇੱਕ ਸੌ ਉਣੰਜਾ ਜਿਹੜਾ ਹੈਗਾ ਤੁਸੀਂ ਜਦੋਂ ਰਿਫੰਡ ਹੋ ਜਾਣਾ, ਪਰ ਤੁਸੀਂ ਉਹਦੇ ਨਾਲ ਨਾਲ ਇਨਫੋਰਮੇਸ਼ਨ ਵੀ ਗੇਨ ਕਰ ਲੈਣੀ ਆ, ਹਨਾ, ਬਿਜ਼ਨਸ ਦੇ ਬਾਰੇ।
ਹਾਂਜੀ।
ਇਹ ਹੈ ਕਿ ਆਪਣੇ ਬੱਚਿਆਂ ਨੇ ਜਿੱਦਾਂ ਜਿੱਦਾਂ ਵੱਡੇ ਹੋਣਾ ਹੈ, ਅੱਗੇ ਸਾਰਾ ਆਨਲਾਈਨ ਸਿਸਟਮ ਆ ਜਾਣਾ, ਤਾਂ ਉਹਨਾਂ ਨੂੰ ਜਿਸ ਦਿਨ ਪਤਾ ਲੱਗੇਗਾ ਕਿ ਅਹ ਮੰਮਾ ਜਾਂ ਡੈਡੀ ਆ ਓਪਰਚੁਨਿਟੀ ਸੀਗੀ, ਹਨਾ, ਹੈਗੀ ਆ, ਤਾਂ ਤੁਸੀਂ ਇਹ ਦੇਖੀ ਨਹੀਂ, ਜੇ ਤੁ- ਤੁਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਚੈੱਕ ਕੀਤੀ ਸੀ ਬਟ ਸਟਾਰਟ ਨਹੀਂ ਕੀਤਾ, ਤਾਂ ਤੁਹਾਡੇ ਬੱਚੇ ਹੀ ਤੁਹਾਨੂੰ ਕਹਿਣਗੇ ਵੀ ਕਿਉਂ ਨਹੀਂ ਸਟਾਰਟ ਕੀਤਾ, ਕਿਉਂਕਿ ਚੀਜ਼ ਬਹੁਤ ਵਧੀਆ ਹੈਗੀ ਆ।
ਹਮ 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 Yeah.
ਸਾਰਾ ਸਿਸਟਮ ਹੌਲੀ ਹੌਲੀ ਤੁਸੀਂ ਦੇਖ ਰਹੇ ਹੋ ਰੈਸਟੋਰੈਂਟਾਂ ਦੇ ਵਿੱਚ ਵੀ ਉਹ ਕੀ ਕਹਿੰਦੇ ਹੁੰਦੇ ਰੋਬੋਟ ਹੈ, ਉਹ ਆ ਰਹੇ ਨੇ ਤਾਂ ਲੋਕਾਂ ਦੀਆਂ ਜੌਬਸ ਜਾ ਰਹੀਆਂ ਨੇ, ਹਨਾ।
ਹਾਂਜੀ ਹਾਂਜੀ
ਸੋ ਸੇਮ ਇਸੇ ਤਰ੍ਹਾਂ ਆਪਾਂ ਜਿਹੜੀਆਂ ਜੌਬਾਂ ਬਾਹਰ ਚੱਲ ਕੇ ਕਰਦੇ ਸੀ, ਉਹ ਆਪਾਂ ਘਰੋਂ ਹੀ ਆਪਣੇ ਫੋਨ ਤੋਂ, ਲੈਪਟਾਪ ਤੋਂ, ਵਾਈਫਾਈ ਦੇ ਨਾਲ ਕਿਉਂ ਨਹੀਂ ਕਰ ਸਕਦੇ? ਕਰ ਸਕਦੇ ਹਾਂ।
ਹਾਂਜੀ ਨਾਲੇ ਇਹਦੇ ਲਈ ਕੋਈ ਟੈਕਨੀਕਲ ਸਕਿੱਲਸ ਜਾਂ ਮਾਰਕੀਟਿੰਗ ਬੈਕਗ੍ਰਾਉਂਡ ਦੀ ਕੋਈ ਲੋੜ ਨਹੀਂ ਹੈਗੀ ਹੈ।
ਨੋ, ਕੋਈ ਨਹੀਂ, ਹਾਂਜੀ।
ਤੁਸੀਂ ਆਨਲਾਈਨ ਜਿੱਦਾਂ ਆਪਣੇ ਫੇਸਬੁੱਕ ਸਕਰੋਲਿੰਗ ਕਰਦੇ ਰਹਿੰਦੇ ਆ, ਬਸ ਆਪਣੀ ਸੋਸ਼ਲ ਮੀਡੀਆ ਤੇ ਤੁਸੀਂ ਇਹਨੂੰ ਆਪਣੀ ਕਰਨੀ ਹੈਗੀ, ਮਾਰਕੀਟਿੰਗ ਕਰਨੀ ਹੈਗੀ ਹੈ, that's it, right?
ਹਾਂਜੀ। ਬਿਲਕੁਲ, ਹਾਂਜੀ। ਸਾਨੂੰ ਕਾਮਯਾਬ ਹੁੰਦੇ ਦੇਖਣ ਦੀ ਬਜਾਏ ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਤੁਸੀਂ ਸਾਡੇ ਨਾਲ ਆ ਕੇ ਕਾਮਯਾਬ ਹੋਵੋ।
Exactly, yeah.
ਯਾ ਬਿਲਕੁਲ, ਸਾਡੀ ਇਹੀ ਕੋਸ਼ਿਸ਼ ਹੈਗੀ ਆ।
ਹਾਂਜੀ।
ਤੇ ਬਾਕੀ ਜਿਹੜੇ ਸਾਰੇ ਨੇ ਆਪਾਂ ਨੂੰ ਲਾਈਵ ਦੇਖਿਆ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਜਾਂ ਜਿਹੜੇ ਰੀਪਲੇ ਦੇਖਣਗੇ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ।
ਹਮ ਹਮ
ਤੇ ਆਪਣੀ ਜੀ, ਤੁਸੀਂ ਐਂਡ ਦੇ ਵਿੱਚ ਕੋਈ ਆਪਣੇ ਵਿਊਅਰਸ ਨੂੰ ਸਪੈਸ਼ਲ ਮੈਸੇਜ ਦੇਣਾ ਚਾਹੋਗੇ?
ਹਾਂ ਹਾਂ ਬਸ ਮੇਰਾ ਆਹੀ ਮੈਸੇਜ ਹੋਣਾ ਕਿ ਆਪਣੀ ਲਾਈਫ 'ਚ ਤੁਸੀਂ ਇੰਨਾ ਸਟਰਗਲ ਨਾ ਕਰੋ। You know, we have a good opportunity for you.
ਬਿਲਕੁਲ।
A opportunity.
ਦਾ ਜ਼ਰੂਰ ਫਾਇਦਾ ਚੱਕੋ। ਤੁਸੀਂ end of the day gain he gain ਕਰੋਗੇ।
ਹਾਂਜੀ।
It's nothing to lose in this, and you are learning so much about uh, this business.
ਬਿਲਕੁਲ। ਹਾਂਜੀ।
And if you think this is not for you, definitely always you can uh, take a refund.
ਬਿਲਕੁਲ। ਹਾਂਜੀ, ਬਿਲਕੁਲ।
So ਇਹਦੇ ਵਿੱਚ ਤੁਸੀਂ ਕੁਝ ਲੂਜ਼ ਨਹੀਂ ਕਰੋਗੇ, right? All you uh, will get is you are going to gain something out of it.
ਹਾਂਜੀ, ਯਾ, ਬਿਲਕੁਲ।
And if not, maybe in future also. If not, yes, no.
ਹਾਂਜੀ, ਯਾ।
You can always decide in future. It's not that ਇਹਦਾ ਕੋਈ deadline ਹੈਗੀ ਹੈ ਜਾਂ ਇਹਦੀ ਕੋਈ target ਹੈਗੀ ਹੈ ਜਾਂ ਕੁਝ ਹੈਗਾ।
ਹਾਂਜੀ। ਯਾ।
So that's my only message to all my viewers and to yeah, to my followers as well on my
ਯਾ ਯਾ ਸਾਰਿਆਂ ਵਾਸਤੇ, ਜਿੱਥੋਂ ਕਿਤੇ ਵੀ ਵਰਲਡ ਦੇ ਵਿੱਚ ਸਾਡੀ ਵੀਡੀਓ ਜਾਏਗੀ, ਸਾਰਿਆਂ ਵਾਸਤੇ ਹੀ ਮੈਸੇਜ ਹੈਗਾ।
Yes. Exactly. Yeah.
ਯਾ, ਸੋ ਅਨੀਤਾ ਦੀ ਜੀ, ਤੁਹਾਡਾ ਮੈਂ ਬਹੁਤ ਬਹੁਤ thank you ਕਰਦੀ ਹਾਂ ਕਿ ਤੁਸੀਂ ਬਹੁਤ ਹੀ ਸੋਹਣੇ, <laughs> you welcome, ਤੁਸੀਂ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਐਕਸਪਲੇਨ ਕੀਤਾ ਸਾਰਿਆਂ ਨੂੰ।
Thank you so much.
ਸੋ I hope ਕਿਸੇ ਦੇ ਨਾਲ ਆਪਣੀ ਸਟੋਰੀ ਮੈਚ ਕਰਦੀ ਹੋਵੇ ਤਾਂ ਆਪਣੇ ਨਾਲ ਉਹ ਆ ਕੇ ਅੱਗੇ ਚੱਲੇ, ਹਨਾ, ਤੇ Life ਆਪਣੀ ਨੂੰ ਸੌਖਾ ਕਰੇ।
Definitely. Sure, sure.
ਤੇ ਹਾਂਜੀ, ਤੇ ਅਸੀਂ ਹੁਣ ਲਾਈਵ ਬੰਦ ਕਰਦੇ ਹਾਂ। ਤੇ ਜੇ ਤੁਸੀਂ ਅਜੇ ਤੱਕ ਸਾਡੀ ਸਾਡਾ ਲਾਈਵ ਜਾਂ ਰੀਪਲੇ ਦੇਖ ਰਹੇ ਸੀ ਤਾਂ ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਫਰਾਈਡੇ ਨੂੰ ਮੇਰੇ ਵੱਲੋਂ ਮੇਰੇ ਪੇਜ ਤੇ ਇੱਕ ਸਰਪ੍ਰਾਈਜ਼ ਮਿਲੇਗਾ। ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਤੁਹਾਨੂੰ ਸਰਪ੍ਰਾਈਜ਼ ਕਰਾਂ। ਸੋ ਬਣੇ ਰਹੋ ਸਾਡੇ ਨਾਲ ਇਸੇ ਤਰ੍ਹਾਂ, ਸਾਡੇ ਪੇਜ ਤੇ ਸਾਨੂੰ Support ਕਰਦੇ ਰਹੋ।
Okay.
ਹਾਂਜੀ, ਤੁਹਾਡੇ ਨਾਲ ਅਸੀਂ ਹਾਂ।
Thank you, ਜੀ।
You are welcome. ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Have a great day, God bless you all. ਸਤਿ ਸ਼੍ਰੀ ਅਕਾਲ ਜੀ।
Have a great day. Yes. Thank you, everyone.
You too.
Bye-bye.
Yeah, bye.